ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਦਿਨ ਹੈਗਾ ਸਾਡੇ ਪਿੰਡ ਟੂਰਨਾਮੈਂਟ ਜਿਹੜਾ ਚੱਲਦਾ, ਉਹਦਾ ਲਾਸਟ ਦਿਨ ਹੈ। ਤੇ ਆਪਾਂ ਨੇ ਜਿੰਨਾ ਕੁ ਵੀ ਸਾਰੇ ਪਿੰਡ ਨੇ ਹੀ ਵਧੀਆ ਯੋਗਦਾਨ ਪਾਇਆ, ਜੀਹਤੋਂ ਜਿੰਨਾ ਵੀ ਪੁੱਗਿਆ ਹਨਾ, ਸਾਰਿਆਂ ਨੇ ਵਧੀਆ ਆਪਣੇ ਵੱਲੋਂ ਜਿੰਨਾ ਕੁ ਜੀਹਤੇ ਚਲੋ ਕਰਦਾ ਏ, ਐਫਰਟ ਕਰਦਾ ਬੰਦਾ, ਉਨਾ ਕੁ ਉਹਨੇ ਯੋਗਦਾਨ ਪਾਇਆ ਹਨਾ। ਤੇ ਵਧੀਆ ਗੱਲ ਹੈ, ਇਹੋ ਜਿਹੇ ਪ੍ਰੋਗਰਾਮ ਹੋਣੇ ਵੀ ਚਾਹੀਦੇ ਹਰੇਕ ਪਿੰਡਾਂ 'ਚ, ਕਿਉਂਕਿ ਨਿਆਣਿਆਂ ਨੂੰ ਗਾਹਾਂ ਨੂੰ ਭਾਈ ਗਰਾਊਂਡ ਦੇ ਨਾਲ ਜੁੜਦੇ ਨਿਆਣੇ। ਚਲੋ ਹੁਣ ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ, ਕੰਮਾਂ ਕਾਰਾਂ ਤੇ ਵਿਹਲ ਨਹੀਂ ਹੈਗਾ, ਉਹ ਤਾਂ ਚਲੋ ਮੰਨਦੇ ਆ ਭਾਈ ਉਹਨਾਂ ਦੀ ਮਜਬੂਰੀ ਆ, ਨਹੀਂ ਤਾਂ ਤਕਰੀਬਨ ਗਰਾਊਂਡ ਵਿੱਚ ਹਰੇਕ ਬੰਦੇ ਨੂੰ ਜਾਣਾ ਚਾਹੀਦਾ। ਜਿੱਦਾਂ ਹੁਣ ਮੰਨ ਲਓ ਕੋਈ ਕਿਸੇ ਦਾ ਆਫਿਸ ਦਾ ਕੰਮ ਆ, ਬੈਠਣੇ ਕਰਨੇ ਵਾਲਾ, ਉਹ ਬੰਦਾ ਤਾਂ ਜ਼ਰੂਰ ਇੱਕ ਵਾਰ ਜਾ ਕੇ ਆਵੇ, ਸਰੀਰ ਇੱਕ ਵਾਰ ਖੁੱਲ੍ਹ ਜਿਹਾ ਜਾਂਦਾ ਐਨ ਹਨਾ। ਚਲੋ, ਤੇ ਹੁਣ ਟੂਰਨਾਮੈਂਟ ਚੱਲ ਰਿਹਾ ਜੀ 3 ਦਿਨਾਂ ਦਾ। ਬਹੁਤ ਵਧੀਆ ਪ੍ਰੋਗਰਾਮ ਰਿਹਾ ਟੂਰਨਾਮੈਂਟ ਦਾ, ਬਹੁਤ ਬਾਬੇ ਨਾਨਕ ਦੀ ਕਿਰਪਾ ਨਾਲ ਐਨ ਵਧੀਆ ਜਾ ਰਿਹਾ ਟੂਰਨਾਮੈਂਟ। ਅੱਜ ਲਾਸਟ ਦਿਨ ਆ ਤੇ ਅੱਜ ਆਪਾਂ ਨੇ ਲਾਉਣਾ ਜੀ ਖੀਰ ਦਾ ਲੰਗਰ। ਖੀਰ ਦਾ ਲੰਗਰ ਲਾਉਣਾ, ਸੇਵਾ ਦੁੱਧ ਦੀ ਤਾਂ ਚਲੋ ਮਾਲਕ ਦੀ ਕਿਰਪਾ ਨਾਲ ਉੱਦਣ ਦੀ ਜਾਂਦੀ ਓ ਆ, ਪਰ ਅੱਜ ਮੈਂ ਕਿਹਾ ਵੀ ਅੱਜ ਖੀਰ ਦਾ ਲੰਗਰ, ਰੋਪੜ ਦਾ ਦੁੱਧ ਅੱਜ ਮਿਸ ਕਰਤਾ ਆਪਾਂ ਨੇ। ਅੱਧਾ ਅੱਧਾ ਕਹਿ ਲਓ, ਮੈਨੂੰ ਤਾਂ ਇਦਾਂ ਲੱਗਦਾ ਤਾ ਵੀ ਸਾਰਾ ਹੀ ਕਰਨਾ ਪੈਣਾ। ਤੇ ਹਲਵਾਈ ਸਾਹਿਬ ਕਹਿੰਦੇ ਵੀ ਇੰਨੇ ਦੁੱਧ ਦੀ ਲੋੜ ਨਹੀਂ ਹੈਗੀ, ਵੀ ਆਪਣਾ ਘਰ ਦਾ ਦੁੱਧ ਆ, ਕੋਈ ਚੱਕਰ ਨਹੀਂ, ਵੀ ਆਪਣਾ ਤਾਂ ਤਕਰੀਬਨ ਸਮਝ ਲਓ ਵੀ ਸਰ ਜਾਣਾ ਵਧੀਆ। ਮੈਂ ਕਿਹਾ ਚਲੋ ਠੀਕ ਆ ਭਾਈ, ਮੈਂ ਤਾਂ ਸਾਰਾ ਹੀ ਕਰ ਦੇਣਾ ਤਾ, ਨਹੀਂ ਤਾਂ ਮੈਨੂੰ ਤਾਂ ਕੋਈ ਦਿੱਕਤ ਨਹੀਂ ਤੀ ਹੈਗੀ। ਤੇ ਉਹਨੂੰ ਪੁੱਛਿਆ ਬਾਈ ਨੂੰ, ਕਹਿੰਦਾ ਨਹੀਂ, ਆਪਣਾ ਇੰਨੇ ਕੁ ਗੱਲ ਸਰ ਜਾਣਾ, ਜਿੰਨੇ ਕੁ ਨਾਲ ਸਰਨਾ ਬਾਈ ਨੇ ਕਿਹਾ ਤਾਂ ਉਹਦੇ ਨਾਲੋਂ 5-7 ਕਿਲੋ ਵੱਧੇ ਰੱਖ ਲਿਆ ਆਪਾਂ ਨੇ। ਤੇ ਹੁਣ ਗੱਲ ਹੈਗੀ ਆ ਜੀ ਖੀਰ ਬਣਾਉਣ ਦੀ, ਸਮਾਨ ਸਮੂਨ ਲੈ ਕੇ ਆਉਣਾ ਭਾਈ, ਕਿਆ ਕੁਛ ਲੈ ਕੇ ਆਉਣਾ, ਆਪਣਾ ਡਰਾਈ ਫਰੂਟ ਜੋ ਵੀ ਹੈ ਸਾਰਾ ਸਮਾਨ ਹਜੇ ਲਿਆਉਣਾ, ਪਤੀਲੇ ਪਤੂਲੇ ਲਿਆਉਣੇ ਆ, ਕੰਮ ਕਾਰ।
ਟਾਈਮ ਪਰ ਜਾਣਾ ਇਹਨਾਂ ਨੇ।
ਕੰਮ ਕਾਰ ਖਾਸਾ।
ਦੇਖ ਲਓ, ਟਾਈਮ ਪਰ।
ਉਹ ਟਾਈਮ ਪਰ ਤਾਂ ਹੁਣ ਜਾਣਾ, ਕਿਆ ਕਰੀਏ ਹੁਣ, ਮਜਬੂਰੀ ਆ, ਹੁਣ ਕੰਮ ਕਾਰ ਨਹੀਂ ਕਰਨੇ? ਕੰਮ ਕਾਰ ਡੰਗਰਾਂ ਦਾ ਕੰਮ ਨਿਬੇੜ ਕੇ ਭਾਈ ਵਿਹਲਾ ਵੂਹਲਾ।
ਮਜਬੂਰੀ ਕਾ ਨਾਮ ਸ਼ੁਕਰੀਆ।
ਡੰਗਰਾਂ ਦਾ ਕੰਮ ਕੁੰਮ ਨਿਬੇੜ ਕੇ ਮੈਂ ਹੁਣ ਵਿਹਲਾ ਹੋਇਆ ਜੀ। ਹੈਂ, ਆ ਜਾਓ ਫਿਰ ਕਰਦੇ ਆ ਬੈਕ ਕੈਮਰਾ। ਇੱਧਰ ਮਾਤਾ ਜੀ ਵੀ ਬੈਠੇ ਆ, ਮਾਤਾ ਜੀ ਨੂੰ ਵੀ ਮਿਲਾਉਂਦੇ ਤੁਹਾਡੇ ਨਾਲ। ਆ ਜਾਓ। ਹਾਂਜੀ ਮੈਡਮ ਜੀ।
ਜੀ ਸਾਰਿਆਂ ਨੂੰ। ਲੱਗੇ ਹੋਏ ਆ ਜੀ ਕੰਮਾਂ ਕਾਰਾਂ ਦੇ ਵਿੱਚ। ਸਾਡਾ ਥੋੜਾ ਜਿਹਾ ਵੀ ਕੰਮ ਇੱਧਰ ਉੱਧਰ ਹੋ ਜਾਵੇ, ਸਰਦਾਰ ਜੀ ਬੋਲਣਾ ਸ਼ੁਰੂ ਕਰ ਦਿੰਦੇ ਨੇ ਜੀ। ਆਪਣਾ ਇਹਨਾਂ ਨੂੰ ਕੰਮ ਕਹਿ ਦਿੰਦੇ, ਮੈਂ ਫਲਾਣਾ ਕੰਮ ਕਰਿਆ, ਮੈਂ ਢਿਮਕਾ ਕੰਮ ਕਰਿਆ, ਜਦ ਕਿ ਬਸ ਚੁੱਪੇ ਭਲੀ।
ਦੱਸ, ਹੁਣ ਕੰਮ ਭਾਈ ਹਰੇਕ ਦਾ ਆਪਣਾ ਆਪਣਾ ਉੱਕਣਾ ਹੀ ਕਰੀਦਾ, ਜਿੱਦਾਂ ਹੁਣ ਜਿਹਨੇ ਡਿਊਟੀ ਸਾਂਭੀ ਵੀ ਆ।
4 ਵਜੇ ਉੱਠੇ ਮੈਸੇਜ ਹੁਣ 3 ਵਜੇ ਉੱਠ ਜਾਂਦੇ।
ਦੱਸ।
ਉਹ ਫੇਰ ਹੁਣ ਕੰਮ ਕਾਰ ਤਾਂ ਚੱਲ ਨਿਬੜ ਗਿਆ। ਪਤਾ ਗੱਲ ਕਿਆ, ਮੇਰੀ ਬਾਈ ਨਾਲ ਗੱਲ ਹੋਈ ਤੀ, ਹਲਵਾਈ ਸਾਹਿਬ ਨਾਲ।
ਅੱਛਾ, ਉਹ ਵੀਰ ਨਾਲ।
ਵੀਰ ਨਾਲ, ਹਾਂ। ਉਹ ਕਹਿੰਦਾ ਵੀ ਬਿੰਦੇ ਵੀ ਮੈਂ ਦੇਖ ਹੁਣ ਕਿਉਂਕਿ ਉੱਥੇ ਅੱਜ ਦੋ ਤਿੰਨ ਸਬਜ਼ੀਆਂ ਬਣਨੀਆਂ, ਇੱਕ ਤਾਂ ਮੈਨੂੰ ਲੱਗਦਾ ਮਟਰ ਪਨੀਰ ਬਣਨਾ, ਇੱਕ ਸ਼ਾਇਦ ਮੈਨੂੰ ਲੱਗਦਾ, ਸ਼ਾਇਦ ਪੱਕਾ ਨਹੀਂ ਪਤਾ, ਸ਼ਾਇਦ ਸ਼ਾਹੀ ਪਨੀਰ, ਪਤਾ ਨਹੀਂ ਜਾਂ ਸ਼ਾਹੀ ਪਨੀਰ ਆ ਜਾਂ ਮਟਰ ਪਨੀਰ ਆ, ਦੋਹਾਂ 'ਚ।
ਬਸ ਕਰੋ, ਬਸ ਕਰੋ, ਬਸ ਕਰੋ। ਅੱਗੇ। ਜਾਣ ਕੇ ਕਹਿੰਦੇ ਆ, ਇਹਨਾਂ ਦਾ ਫੇਵਰੇਟ ਆ ਨਾ ਇਹ ਜਾਣ
ਉਹ ਸੱਚੀ ਓ, ਮਜ਼ਾਕ ਨਹੀਂ ਕਰਦਾ।
ਹਾਂਜੀ, ਫਿਰ ਅੱਗੇ ਕਰੋ, ਅੱਗੇ ਗੱਲ ਤੋਰੋ।
ਦੋਹੇ ਆਈਟਮਾਂ 'ਚੋਂ ਇੱਕ ਆਈਟਮ ਬਣਨੀ ਆ। ਫੇਰ ਤਾਂ ਕਰਕੇ ਬਾਈ ਕਹਿੰਦਾ ਯਾਰ ਮੈਂ ਇੱਧਰ ਬਿੰਦੇ ਗੇੜ ਜਿਵੇਂ ਕੰਮ ਕਰਿਆ ਮਾ, ਮੁੰਡੇ ਦਾ ਉਹ ਦੋ ਤਿੰਨ ਲੱਗੇ ਹੋਏ ਆ, ਪਰ ਉਹ ਕਹਿੰਦਾ ਯਾਰ ਫੇਰ ਵੀ ਤੈਨੂੰ ਪਤਾ ਵੀ ਕੋਲ ਤਾਂ ਰਹਿਣਾ ਹੀ ਪੈਂਦਾ। ਉਹ ਕਹਿੰਦਾ ਮੈਂ ਇੱਧਰ ਗੇੜ ਜਾ ਕੰਮ ਕਰਕੇ ਫੇਰ ਤੇਰੇ ਕੋਲ ਆਉਂਗਾ। ਮੈਂ ਕਿਹਾ ਠੀਕ ਆ ਚੱਲ। ਤਾਂ ਕਰਕੇ ਮੈਂ ਵੀ ਫਿਰ ਆਰਾਮ ਨਾਲ ਲੱਗਿਆ ਹੋਇਆ ਤਾਂ ਮੈਨੂੰ ਉਹਨੇ ਟਾਈਮ ਦਾ ਆਈਡੀਆ ਜਿਹਾ ਦੇ ਦਿੱਤਾ ਤਾ ਵੀ ਇੰਨਾ ਕੁ ਟਾਈਮ ਮੈਨੂੰ ਲੱਗ ਜਾਣਾ।
ਆਲ ਰਾਈਟ।
ਹਾਂ।
ਤਾਂ ਹੀ ਨੀ ਕਾਹਲੀ ਚੱਕੀ ਨਾ।
ਹਾਂ, ਮਿਲੋ ਜੀ ਇੱਧਰ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮੰਮੀ ਠੀਕ ਆ? ਮੰਮੀ ਨੇ ਭਾਈ ਆਪਣੀ ਡਿਊਟੀ ਸਾਂਭੀ ਹੋਈ ਆ।
ਹੋਰ, ਹੋਰ।
ਹਾਂ।
ਡਿਊਟੀ ਸਾਂਭਣੀ।
ਚੂਹੀ ਨੂੰ ਪਤਾ ਨਹੀਂ ਕਿਆ ਹੋਈ ਜਾਂਦਾ, ਪਤਾ ਨਹੀਂ ਕਿਆ ਕਰੀ ਜਾਂਦੀ ਹੈ ਇਹ।
ਹਾਂ।
ਉਸ ਨਾ ਪਤਾ ਕਿਆ ਗੱਲ ਹੈ ਜੀ, ਇਹ ਤੇ ਨਾ ਕੱਲ ਨਹਾ ਨਹੀਂ ਹੋਇਆ, ਇਹ ਉਹ ਵੀ ਕਾਣਤੀ ਪਈ ਆ।
ਹਾਂ।
ਕਾਣਤੀ ਆ, ਨਹਾ ਕੇ ਇਹਨੇ ਸੌ ਜਾਣਾ ਘੂਕ। ਬਸ ਹੁਣ ਮੇਰਾ ਕੰਮ ਸਾਰਾ ਥੋੜਾ ਜਿਹਾ ਪੋਚਾ ਰਹਿ ਗਿਆ, ਮੈਂ
ਹਾਂ। ਮੇਰਾ ਬੱਚਾ, ਉਹ ਮੇਰਾ ਬੱਚਾ, ਉਹ ਮੇਰਾ ਬੱਚਾ।
ਚੱਲ ਕੋਈ ਨਾ, ਨਹਾ ਲੈਣਾ ਲੱਡੂ ਨੇ। ਹੋਰ ਮੰਮੀ?
ਬਸ ਵਧੀਆ।
ਠੀਕ ਆ।
ਕਾਤੇ ਆਪਣੇ ਬਾਪ ਪਰ।
ਹਾਂ, ਠੀਕ ਹੈ ਪੁੱਤ।
ਚਲੋ।
ਚੜ੍ਹਦੀ ਕਲਾ ਚ ਆ ਦੇਖ।
ਹਾਂ।
ਮੈਂ ਕਾਤੇ ਤੁਮ
ਸਾਡੇ ਰੋਣੇ ਧੋਣੇ ਸਾਡੇ ਕੋਲ ਆ, ਹੈਂ।
ਬਿਲਕੁਲ, ਬਿਲਕੁਲ।
ਚੜ੍ਹਦੀ ਕਲਾ ਚ ਆ ਭਾਈ।
ਆਹ ਸਲਵਾਰ ਕਿਹਦੀ ਆ, ਕਿੰਨੀ ਪਤਲੀ ਆ ਆਹ। ਦੇਖਿਓ ਤਾਂ ਜੀ।
ਆਹ ਇਹਦੇ ਨਾਲ ਦੀ ਆ। ਰੋਈ ਦਾ ਸੂਟ ਆ।
ਓਹੋ, ਫੇਰ ਹੁਣ ਕਿਆ ਕਿਆ ਲਿਆਵਾਂ ਮੈਂ, ਕਿਆ ਕਿਆ ਕਰਨਾ?
ਤੁਸੀਂ ਪਹਿਲਾਂ ਮੈਨੂੰ ਆਏਂ ਦੱਸੋ ਜੀ, ਜਿਹੜੀ ਖੀਰ ਬਣਾਉਣੀ ਆਪਣੇ ਇੱਥੇ ਬਣਾਉਣੀ ਕਿ ਉੱਥੇ ਬਣਾਉਣੀ?
ਨਹੀਂ ਨਹੀਂ, ਉਰੇ ਬਣਾ ਲੈਣੀ। ਉੱਥੇ ਪਤਾ ਕਿਆ ਗੱਲ ਆ, ਇੱਕ ਤਾਂ ਉੱਥੇ ਫੇਰ ਪਤੀਲੇ ਪਤੂਲੇ, ਹੁਣ ਚਲੋ ਪਤੀਲੇ ਵੀ ਭਲਾ ਉੱਥੀ ਤੇ ਲਿਆਉਂਗੇ, ਕੋਈ ਗੱਲ।
ਲਿਆਉਣਾ ਹੀ ਪੈਣਾ, ਉਰੇ ਆਪਣਾ ਪਤੀਲਾ ਬੜਾ ਹੈ ਨਹੀਂ।
ਪਤੀਲਾ ਤਾਂ ਉੱਥੇ ਹੀ ਹੈਗਾ ਮੰਮੀ।
ਯਾਰ, ਜਿਹੜੇ ਹਿਸਾਬ ਨਾਲ ਆਪਣੇ ਪ੍ਰੋਗਰਾਮ ਚੱਲਦਾ, ਇੱਕ ਅੱਧਾ ਪਤੀਲਾ ਬੜਾ ਲੈ ਲਓ, ਹਨਾ ਮੰਮੀ?
ਲੈਣਾ ਚਾਹੀਦਾ।
ਚੱਲ ਕੋਈ ਨਹੀਂ, ਦੇਖਦੇ ਆ।
ਨਾ ਇੱਕ ਦੋ ਪਤੀਲੇ ਲੈ ਲਓ, ਆਪਣਾ ਤਾਂ ਕੰਮ ਚੱਲਦਾ ਹੀ ਰਹਿੰਦਾ ਹੋਵੇ।
ਉਹ ਤਾਂ ਹੈ।
ਵੀ ਆਪਣੀ ਚੀਜ਼ ਚੱਕ ਕੇ ਜਦ ਮਰਜ਼ੀ ਵਰਤ ਲਓ।
ਵਰਤ ਲਓ, ਗੱਲ ਤਾਂ ਠੀਕ ਆ। ਤੇ ਚੱਲ ਕੋਈ ਨਹੀਂ, ਮੈਂ ਦੇਖਦਾ ਹੁਣ ਬਾਈ ਤੇ ਲਵਾਂ ਪਤੀਲਾ ਪਤੂਲਾ ਜਾ ਕੇ ਉੱਥੇ।
ਤੇ ਉਹ ਇੱਕ ਕੰਮ ਹੋਰ ਹੈ ਜੀ, ਸਿਲੰਡਰ ਆ ਵੀ ਖਤਮ ਹੋਣੇ ਵਾਲਾ ਹੈ ਜੀ, ਜਿਹੜਾ ਬਾਹਰ ਪਿਆ ਉਹ ਵੀ ਖਤਮ ਹੋਣੇ ਆ, ਉਹ ਤਾਂ ਖਤਮ ਹੀ ਹੋ ਗਿਆ ਜੀ।
ਅੱਛਾ ਜੀ।
ਇਹਦਾ ਗੁਰਿੰਦਰ ਵਾਲਾ ਲਾਇਆ ਤਾਂ ਜਿਹੜਾ ਆਪਣਾ ਮੁੱਕਿਆ ਵਾ ਤਾਂ ਉਹ ਨਾ ਉਹਨੇ ਲਾਇਆ ਤਾਂ ਕੰਮ ਕਰਿਆ ਤਾਂ ਉਹ ਲਾਇਆ ਵਾ ਇਹ ਹੁਣ।
ਅੱਛਾ, ਇਹਦੇ ਚ ਘੱਟ ਆ ਮਤਲਬ ਗੈਸ?
ਹਾਂ, ਇਹ ਚ ਘੱਟ ਹੈ।
ਕਿੱਦਣ ਲਾਇਆ ਇਹ?
ਇਹਨੂੰ ਤਾਂ 5-6 ਦਿਨ ਹੋ ਗਏ, 6-7 ਦਿਨ ਲੱਗੇ ਨੂੰ।
6-7 ਦਿਨ।
ਕੰਮ ਕਿੰਨਾ ਹੈ, ਸਾਡੀ ਰੋਟੀ ਕਿੰਨੀ ਬਣਦੀ ਹੈ, ਤੈਨੂੰ ਪਤਾ ਹੀ ਹੈ।
ਆ ਹੁਣ ਭਾਈ
ਮੰਮੀ, ਭਈਏ। ਹੋਇਆ ਵਾ ਕਿ ਹੈ?
ਇਹ ਨਾ ਖੁੱਲਾ ਕਰਨਾ ਤਾਂ ਟਾਈਟ ਕਰਨਾ ਤਾਂ ਇਹ ਤਾਂ ਦੇੜਿਆ ਵਾ ਤਾਂ ਇਹ ਵੀ ਫੀਟਿੰਗ ਬਣਾਉਣੀ ਸੀਗੀ।
ਫਿਰ ਹੁਣ ਇਹ ਵਰਤਣਾ ਹੈ?
ਹਾਂ।
ਚੱਲ ਤੈਅ ਲਾ ਦੇ ਇਹਨੂੰ ਉਦਾਂ।
ਵਰਤ ਨੂੰ ਗਏ ਨਹੀਂ ਤੈਂ ਲਾ ਦੇ ਤਾਂ ਦੇੜਿਆ ਬਾਹਾਂ ਕੱਪੜਾ ਹੀ ਤਾਂ ਹੈ, ਤਾਂ ਹੀ ਤਾਂ ਵਧੀਆ ਵੀ ਚਲੋ ਕਰਾ ਲੈਣੇ ਠੀਕ ਹੀ।
ਕੱਪੜਾ ਵਧੀਆ ਮਿਲਿਆ। ਅੱਛਾ, ਇੱਧਰ ਨੂੰ ਆ ਇਹ।
ਹਾਂ, ਬਾਹਾਂ ਕੋਲ ਤੇ ਕੱਛਾ ਕੋ ਸਾਰਾ ਦੇੜਿਆ ਹੋਣਾ।
ਚਲੋ ਇਹਨੂੰ ਏਦਾਂ ਹੀ ਕਰਨਾ।
ਮੈਂ ਹੁਣ ਜਾਵਾਂ, ਡਰਾਈ ਫਰੂਟ ਲਿਆਉਣਾ ਹਜੇ, ਬਾਈ ਤੇ ਪੁੱਛ ਕੇ ਕਿਆ ਕਿਆ ਲੈ ਕੇ ਆਉਣਾ।
ਤੁਸੀਂ ਹੁਣ ਉਹ ਕਰ ਲਓ ਤੇ ਉਰੀ ਨੂੰ ਲਿਆਇਓ, ਆਪਾਂ ਕੱਟ ਲੂੰਗੇ, ਸਾਡਾ ਵੀ ਯੋਗਦਾਨ ਪੈ ਜਾਊਗਾ, ਹਨਾ ਮੰਮੀ?
ਡਰਾਈ ਫਰੂਟ ਹਾਂ, ਉਰੀ ਨੂੰ ਲਿਆਉਣਾ, ਉਰੀ ਉਰੀ।
ਹਾਂ, ਜਦ ਬਸ ਸਾਡਾ ਕੰਮ ਨਿਬੜ ਚੱਲਿਆ, ਥੋੜਾ ਜਿਹਾ ਪੋਚਾ ਰਹਿ ਗਿਆ, ਹਰਗੁਣ ਨੂੰ ਲਾ ਕੇ ਸਲਾ ਕੇ ਪਾ ਦੇਣੀ।
ਹਾਂ ਹਾਂ ਹਾਂ, ਉਰੀ ਨੂੰ ਲਿਆਉਣਾ ਸਾਰਾ ਸਮਾਨ ਤੇ ਪਤੀਲਾ ਪਤੂਲਾ ਲਿਆਉਣਾ।
ਵਾਹਿਗੁਰੂ।
ਤੇ ਮੈਂ ਹੁਣ ਭਾਈ ਫੇਰ ਸਮਾਨ ਲਿਆਵਾਂ, ਪਹਿਲਾਂ ਕਰੀਏ ਇਕੱਠਾ ਸਮਾਨ, ਫੇਰ ਬਣਾਉਂਦੇ ਆ ਜੀ ਖੀਰ।
ਤੇ ਇੱਕ ਗੱਲ ਹੋਰ ਪੁੱਛਣਾ ਚਾਹੁੰਦੀ ਆ, ਪਤੀਲੇ ਪਤੂਲੇ ਆਪਾਂ ਗੁਰਦੁਆਰਾ ਸਾਹਿਬ ਚੋਂ ਨਹੀਂ ਲੈ ਕੇ ਆਉਂਦੇ?
ਉਹ ਗੁਰਦੁਆਰਾ ਸਾਹਿਬ ਚੋਂ ਹੀ ਗਏ ਹੋਏ ਆ ਉੱਥੇ।
ਉਹ ਗੁਰਦੁਆਰਾ ਸਾਹਿਬ ਤੋਂ ਹੀ ਗਏ ਵੇ ਪੁੱਤ।
ਓਕੇ
ਉੱਥੇ ਦੇ ਗੁਰਦੁਆਰਾ ਸਾਹਿਬ ਚੋਂ ਹੀ ਗਏ ਹੋਏ ਆ। ਉਹ ਬਾਈ ਕਹਿੰਦਾ ਉਰੇ ਫਰੀਏ ਪਿਆ, ਕਹਿੰਦਾ ਇੱਕ ਪਤੀਲਾ ਵੀ
ਹੂੰ
ਓਕੇ,
ਤੂੰ ਉਰੀ ਤੇ ਲੈ ਜਾ ਕਹਿੰਦਾ ਆ ਕੇ। ਮੈਂ ਕਿਹਾ ਠੀਕ ਆ। ਹੁਣ
ਆਪਣਾ ਜਿਹੜਾ ਵੀਰ ਨੇ ਹਲਵਾਈ ਵਾਲਾ।
ਹਾਂ ਹਾਂ, ਗੱਡੀ 'ਚ ਰੱਖ ਲਿਆਣਾ ਤੇ
ਬਾ ਫਿਰ ਠੀਕ ਆ।
ਹੂੰ।
ਨਾਲੇ ਮੈਂ ਉਹਨੂੰ ਚੱਕ ਲਿਆਣਾ ਫੇਰ ਵੀ ਆ ਜਾ ਹੁਣ ਬਣਾ ਖੀਰ। ਭੱਠੀ ਆਪਣੇ ਕੋਲ ਪਈਓ ਆ।
ਹਾਂ, ਆ ਜਾ ਹੁਣ ਤੂੰ ਵੀ ਇੱਧਰ ਨੂੰ।
ਹਾਂ, ਉਹ ਤਾਂ
ਇਲਾਇਚੀ ਪਾਊਡਰ ਜ਼ਰੂਰ ਲਿਆਇਓ, ਥੋੜਾ ਜਿਹਾ ਟੇਸਟ ਇਹਦੇ ਚ ਵਧੀਆ ਪੈ ਜਾਂਦਾ।
ਇਲਾਇਚੀ ਪਾਊਡਰ ਠੀਕ ਆ।
ਹਾਂ, ਮੈਂ ਪਤਾ ਕੀ ਕਰਦੀ ਸੀ, ਮੇਰੀ ਪੁਰਾਣੀਆਂ ਵੀਡੀਓ ਖੋਲ ਕੇ ਦੇਖੂੰਗੀ, ਅੱਜ ਤੇ 1 ਸਾਲ ਪਹਿਲਾਂ ਦੀ ਗੱਲ ਆ।
ਹੂੰ
ਖੀਰ ਬਣਾ ਲਈ ਮੈਂ, ਖੀਰ ਦੇ ਵਿੱਚ ਕਲਰ ਪਾਇਆ, ਉਹਨੂੰ ਪਾਇਆ ਕੱਚ ਦੇ ਗਲਾਸ 'ਚ।
ਹੂੰ ਹੂੰ
ਅੰਨੀ ਵੀਡੀਓ ਚੱਲੀ ਕੁਛ ਉਹ, ਨਾਲੇ ਘਰਦਿਆਂ ਨੂੰ ਸਵਾਦ ਵੀ ਬਹੁਤ ਲੱਗੀ।
ਹੂੰ
ਕੁਛ ਅਲੱਗ ਜਿਹੀ ਚੀਜ਼ ਹੋ ਜਾਂਦੀ। ਖੀਰ ਆਪਾਂ ਵਾਈਟ ਕਲਰ ਦੀ ਉਹ ਖਾਂਦੇ ਆ ਸਮਝ ਲਓ, ਸਾਰੇ ਨਿਆਣਿਆਂ ਦੇ ਦਿਮਾਗ 'ਚ ਚਿੱਟੀ ਖੀਰ ਆ ਸਮਝ ਲਓ।
ਹੂੰ ਹੂੰ ਹੂੰ।
ਜੇ ਕੁਛ ਅਲੱਗ ਜਿਹਾ ਕਰੂੰਗੇ ਗੱਲ ਬਣਦੀ ਆ। ਮੈਂ ਆਪਣੇ ਟੱਬਰ ਨੂੰ ਵੀ ਖਿਲਾਉਂਗੀ ਇੰਨਾ ਇਹੋ ਜਿਹੀ ਕੋਈ ਗੱਲ ਨਹੀਂ।
ਚਲ
ਮਗਜ ਮੁਗਜ ਪਾ ਲਵੋ ਵਿੱਚ।
ਹਾਂ, ਮਗਜ ਪਾ ਲਾਂਗੇ
ਮਗਜ ਪਾ ਲਵੇ। ਇੱਧਰ ਮਿਲੋ ਜੀ ਪਾਪਾ ਜੀ ਨੂੰ।
ਕਾਜੂ। ਸਤਿ ਸ੍ਰੀ ਅਕਾਲ ਜੀ।
ਤੇ ਦਾਖਾਂ ਹੋ ਗਈਆਂ,
ਮਗਜ
ਹੂੰ।
ਕਾਜੂ ਹੋ ਗਏ, ਬਦਾਮ ਹੋ ਗਏ, ਜਿੱਦਾਂ ਵੀ ਇਹ
ਹਾਂ ਹਾਂ
ਨਹੀਂ ਉਹ ਤਾਂ ਚਲੋ ਸਾਰਾ ਸਮਾਨ ਜੋ ਵੀ ਹੈਗਾ ਉਹ ਤਾਂ ਪੈਣਾ ਹੀ ਆ।
ਹੋਊਗਾ।
ਹਾਂ।
ਤੇ ਹੁਣ ਮੈਂ ਪਤੀਲਾ ਪਤੂਲਾ ਲਿਆਵਾਂ, ਸਾਰਾ ਸਮਾਨ ਕਰੀਏ ਗੇੜ ਜੇਵਾਂ
ਤੁਸੀਂ ਆਹ ਦੇਖੋ ਪਹਿਲਾਂ ਨੂੰ
ਜੋ ਸਰਦਾ ਭਾਈ ਉਹ ਕਹਿਣਾ ਉਹਨਾਂ ਦਾ ਉਹ ਕਰੋ
ਜੋ ਸਰਦਾ।
ਆਹ ਦੇਖੋ
ਮਦਦ।
ਬਿਲਕੁਲ ਬਿਲਕੁਲ ਜੀ।
ਹਾਂ।
ਇਹ
ਕਿਹਦਾ ਹੈ ਇਹ?
ਕਿਹਦਾ?
ਨੂਰ ਦਾ।
ਨੂਰ ਦੀ ਉਹ ਘੱਗੀ।
ਇਹ ਨੂਰ, ਨੂਰ ਕਈ ਮਾੜੀ ਧੀੜੀ ਆ, ਦੱਸ ਚੰਡੀਗੜ੍ਹ ਵਾਲੇ ਕੱਪੜੇ ਪਾਉਂਦੀ ਆ ਅਗਲੀ। ਗੱਲਾਂ ਕਰਦੇ ਆ ਕਿਹੜੀਆਂ, ਪਾਪਾ ਲੈ ਕੇ ਆਏ ਤੇ ਨੂਰ ਨੂੰ ਚੰਡੀਗੜ੍ਹ ਤੇ।
ਨੂਰ ਲਿਆ।
ਅੱਛਾ।
ਹਾਂ, ਸੂਟ ਬੜਾ ਵਧੀਆ।
ਮੈਂ ਤਾਂ ਚੁੰਨੀ ਵੀ ਆਖਰ ਨੂੰ
ਚੁੰਨੀ।
ਲੈ
ਗੱਲਾਂ ਕਿਆ ਕਰਦੇ, ਚੰਡੀਗੜ੍ਹ ਵਾਲੀਆਂ ਚੀਜ਼ਾਂ ਪਾਉਂਦੀ ਆ ਉਹ।
ਹਾਂ, ਹੋਰ
ਹਾਂ, ਨਹੀਂ ਸੋਹਣਾ ਹਨਾ।
ਬਾਹਰ ਦੇ ਵੀ ਕੱਪੜੇ ਪਾਉਂਦੀ ਹੈ, ਚੰਡੀਗੜ੍ਹ ਦੇ ਵੀ ਪਾਉਂਦੀ ਹੈ, ਲੁਧਿਆਣੇ ਦੇ ਵੀ,
ਇੱਧਰ ਉੱਧਰ ਤੇ ਨਹੀਂ ਪਾਉਂਦੀ ਹੁਣ ਉਹ, ਬਹੁਤ ਘੱਟ ਕਰਤੇ ਉਹਨੇ ਪਾਉਣੇ ਹੁਣ।
ਦੇਖ ਲਓ, ਤੇ ਰੋਪੜ ਦੇ ਵੀ ਪਾ ਲੈਂਦੀ ਹੈ, ਸਭ ਪਾਈ ਜਾਂਦੀ ਹੈ।
ਹਾਂ
ਹੋਰ ਕਿਆ,
ਹਾਂ, ਮਿਕਸ ਪਾਉਂਦੀ ਆ।
ਹਾਂ, ਹੋਰ ਭਾਈ, ਤੇ ਬਾਹਰ ਤੇ ਵੀ ਆਈ
ਸਲਵਾਰ ਹੀ ਬਹੁਤ ਸੋਹਣੀ ਹੈ ਜੀ, ਦੇਖੋ ਇਹਨੇ ਵਾਲ
ਆ ਦੇਖ
ਜਾਂਦੀ ਹੈ,
ਪਾਏ ਵੇ ਆ, ਦੇਖ ਲਓ ਐਨ ਬਣਾਈ ਪਈ ਆ।
ਲੈ, ਦੇ ਕੇ ਆ ਵਧੀਆ
ਸਹੀ ਗੱਲ ਆ ਨਾ।
ਬਾਹਰ ਤੇ ਵੀ ਆ ਲੈ ਅਰਗੁ ਨੂੰ, ਉਹ ਵੀ ਆ ਲੈ ਭਾਈ ਪਾ
ਹੂੰ।
ਆਏ ਪਤਾ ਕਿੰਨੇ ਕੁ ਦਾ ਹੈ?
ਲਈ। ਹੂੰ।
500 ਦਾ ਆਇਆ। ਪਾਪਾ ਕਹਿੰਦੇ ਮੈਨੂੰ ਸੋਹਣਾ ਲੱਗੇ, ਕਹਿੰਦੇ ਮੈਂ ਲੈ ਆਇਆ ਵੀ ਚੱਲ ਕੁੜੀ ਕਿਤੇ ਪਾ ਲੂਗੀ।
ਹਾਂ,
ਨਹੀਂ ਬਿਲਕੁਲ, ਹਾਂ ਸੋਹਣਾ।
ਤੇ ਵਿਆਹ ਨੂੰ ਆਏ ਤਾਂ ਨਹੀਂ ਨਾ ਪਾਇਆ, ਫਿਰ ਐਂ ਤਾਂ ਵੀ ਚਲੋ ਦੂਏ ਕੱਪੜੇ ਨਹੀਂ ਪੈਣੇ ਤੇ ਇਹਦੇ ਪਰ।
ਹੂੰ ਹੂੰ, ਆਹੋ।
ਵਿਆਹ ਨੂੰ ਫਿਰ ਦੂਏ ਮੋਟੇ ਨਹੀਂ ਨਾ
ਠੰਡ ਤੀ
ਇਹ ਗਰਮੀਆਂ ਵਾਲਾ, ਗਰਮੀ।
ਪੈਂਦੇ ਨਾ। ਹਾਂ,
ਇਹਦੇ ਥੱਲੇ ਨੂੰ ਇਨਰ ਪਾ ਕੇ ਪੈ ਜਾਂਦਾ ਜੀ ਜੇ ਪਾਉਣਾ।
ਬਾਹਾਂ ਤਾਂ ਹੈ ਨਹੀਂ।
ਅੱਧੀਆਂ ਵਾ
ਇਨਰ ਦਾ ਮਤਲਬ ਹੁੰਦਾ ਵਾਈਟ ਕਲਰ ਦੀ ਇੱਥੇ ਤੱਕ ਉਹਦੇ ਉੱਪਰ ਨੂੰ ਪੈ ਜਾਂਦਾ ਹੈ।
ਉਹ ਨਹੀਂ ਚੰਗਾ ਨਹੀਂ ਲੱਗਣਾ,
ਤਾਂ
ਠੰਡ ਹੁੰਦੀ।
ਗਰਮੀਆਂ 'ਚ ਠੀਕ ਲੱਗਣਾ ਇਹ।
ਗਰਮੀ ਠੀਕ ਲੱਗੂ।
ਅੱਧੀਆਂ ਬਾਹਾਂ ਵਾ ਨਾ।
ਉੱਕਣਾ ਨਹੀਂ ਚੰਗਾ ਲੱਗਣਾ ਇਨਰ ਪੈ ਕੇ ਜੈਸਮੀਨ। ਬਾਹਾਂ ਇਨਰ ਦੀਆਂ ਬਾਹਾਂ ਚਿੱਟੀਆਂ,
ਇਹ ਪੀਲਾ।
ਬਲੈਕ ਕਲਰ ਦੀ ਵੀ ਪੈ ਜਾਣੀ, ਗ੍ਰੀਨ ਕਲਰ ਦੀ ਵੀ ਇਨਰ ਮਿਲ ਜਾਂਦੀ, ਜਿਹਦੇ ਮਰਜ਼ੀ ਕਲਰ ਦੀ ਲੈ ਲਓ, ਜੇ ਪਾਉਣਾ ਹੈ ਤਾਂ, ਨਹੀਂ ਨਹੀਂ।
ਚੱਲ ਠੀਕ ਆ, ਕੋਈ ਨਹੀਂ, ਲਿਆਉਂਗੇ ਇਨਰ।
ਬਸ ਮੇਰੇ ਤੇ ਆਏ ਹੋ ਤੁਸੀਂ, ਮੈਂ ਜਿੱਤਦੀ ਰਿਹਾ ਕਰਾਂ, ਤੁਸੀਂ ਹਾਰਦੇ ਰਿਹਾ ਕਰੋ।
ਹਾਂ, ਮੈਂ ਤਾਂ ਹਾਰ ਗਿਆ ਜੀ, ਹਾਰ ਗਿਆ।
ਤੁਹਾਡੇ ਕੋਲ ਕਿਹੜਾ ਆਪਾਂ ਜਿੱਤ ਸਕਦਾ?
ਦੇਖ ਲਓ ਮੰਮੀ, ਹੁਣ ਪਾਪਾ ਜੀ ਆਪ ਪੰਗਾ ਲੈਂਦੇ ਆ।
ਸਹੀ ਗੱਲ ਆ ਫਿਰ। ਪਾਪਾ ਜੀ, ਜਨਾਨੀਆਂ ਤੇ ਕੋਈ ਜਿੱਤਿਆ ਪਾਪਾ ਜੀ?
ਹਾਂ, ਇਹਨਾਂ ਦੀ ਕਮਾਂਡ ਹੁਣ ਉੱਪਰ ਹੋਈ ਵੀ ਆ।
ਹਾਂ।
ਦੇਖੋ, ਮੇਰੀ ਗੱਲ ਸੁਣੋ ਪਾਪਾ ਜੀ, ਤੁਸੀਂ ਬਿਲਕੁਲ ਸਹੀ ਆ, ਤੁਹਾਨੂੰ ਗਲਤ ਨਹੀਂ ਕਹਿੰਦੀ। ਜਦ ਤੁਹਾਨੂੰ ਪਤਾ ਹੈ ਵੀ ਅਸੀਂ ਜਿੱਤਣਾ ਹੈ, ਤੁਸੀਂ ਹਾਰਨਾ, ਤੁਸੀਂ ਪੰਗਾ ਹੀ ਕਾਹਤੇ ਲੈਂਦੇ ਸਾਡੇ
ਨਾਲ? ਇਹਨੂੰ ਤਾਂ ਹੀ ਤਾਂ ਕਿਹਾ, ਮੈਂ ਕਾਹਨੂੰ ਪੰਗਾ ਲੈਂਦਾ ਤੂੰ?
ਹੋਰ ਕੀ?
ਹਾਂ।
ਹੋਰ ਤਾਂ ਹੀ ਤਾਂ ਮੁੰਡੇ ਨੇ ਆਪਣੇ ਰੋਕਤਾ, ਪੰਗਾ ਨਾ ਲੈ।
ਨਹੀਂ, ਨਾ ਪੰਗਾ
ਇੱਕ ਗੱਲ ਹੋਰ ਹੋਈ ਹੈ ਜੀ, ਆਹ ਸਵਿਚ ਬਾਰੇ ਮੈਂ ਪਤਾ ਕਰਿਆ, ਦੱਸਿਓ ਜੀ ਸਾਰੇ ਜਣੇ ਕਮੈਂਟਾਂ 'ਚ। ਆਪਣੇ ਪਿੰਡ ਹੈਗਾ ਇੱਕ, ਮੈਨੂੰ ਵੀਰ ਨੇ ਨਾਮ ਦੱਸਿਆ ਤਾਂ ਮੈਂ ਨਾਮ ਭੁੱਲ ਗਈ। ਉਹਨੇ ਪਤਾ ਕਿਆ ਕਿਹਾ ਹੈ? ਕਹਿੰਦਾ ਜੈਸਮੀਨ ਵੀ ਇਕੱਲੀ ਸਵਿਚ ਨਹੀਂ ਚੇਂਜ ਹੋਣੀ ਹੈਗੀ, ਇਹਦੇ ਵਿੱਚ ਜਿਹੜੀਆਂ ਤਾਰਾਂ ਪਾਈਆਂ ਵੀਆਂ ਉਹ ਵੀ ਪੱਟ ਪਟਾਈ ਕਰਕੇ ਸਵਿਚ ਚੇਂਜ ਹੋਣੀ ਹੈ। ਅਮਨੇ ਵੀਰੇ ਨੇ ਕਹੀ ਇਹ ਗੱਲ।
ਅੱਛਾ, ਚੱਲ ਕੋਈ
ਇੱਕ ਵਾਰੀ ਦਿਖਾ ਲਓ। ਉਹ ਕਹਿੰਦਾ ਮੈਂ ਸਵਿਚ ਤੁਹਾਨੂੰ ਦੱਸ ਦਿੰਦਾ ਵੀ ਕਿੱਥੇ ਤੇ ਮਿਲਣੀ ਆ, ਵੀ ਤੁਸੀਂ ਲਿਆਇਓ ਜਾ ਕੇ, ਰਵਿੰਦਰ ਲਿਆਊਗਾ। ਕਹਿੰਦੇ ਮੈਂ ਦੱਸ ਦੂੰਗਾ, ਪਤਾ ਨਹੀਂ ਕਿਹੜੀ ਦੁਕਾਨ ਦੱਸੀ ਆ ਕੋਈ, ਵੀ ਇੱਥੇ ਤੇ ਡੈਫੀਨੇਟਲੀ ਸਵਿਚ ਮਿਲ ਜਾਣੀ ਇਹਦੀ।
ਚੱਲ
ਬੇਸ਼ੱਕ ਉੱਪਰ ਤੇ ਲਾ ਲਓ, ਮੈਨੂੰ ਕੋਈ ਚੱਕਰ ਨਹੀਂ ਹੈਗਾ, ਵੀ ਟਰਾਈ ਕਰਕੇ ਦੇਖ ਲਵੇ ਵੀ ਵਿੱਚ ਤੇ ਫਿਰ ਤਾਰਾਂ ਨਾਲ ਕਨੈਕਸ਼ਨ ਤਾਂ ਮੰਮੀ ਉਹ ਸੱਚੀਓ ਚਾਹੀਦਾ, ਇਹ ਤਾਂ ਆਪਾਂ ਨੂੰ ਵੀ ਪਤਾ ਹੈ।
ਹੋਰ, ਹੋਰ।
ਤਾਂ ਹੀ ਘੁੰਮਣੀ ਆ ਉਹ, ਇਹ ਤਾਂ ਆਪਾਂ ਨੂੰ ਵੀ ਪਤਾ ਗੱਲ ਦਾ। ਬਾਕੀ ਚਲੋ ਟਰਾਈ ਕਰ ਲੈਂਦੇ ਆ। ਤੁਸੀਂ ਕਹਿੰਦੇ ਆ ਸੋਨੂ ਵੀਰ ਨੂੰ ਬੁਲਾ ਲਓ, ਆ ਆਪਣਾ ਇਨਵਰਟਰ ਟੀ ਟੀ ਕਰੀ ਜਾਂਦਾ, ਉਹ ਵੀਰ ਤਾਂ ਆਇਆ ਨਹੀਂ ਹਲੇ ਤੱਕ।
ਉਹ ਬੁਲਾਉ, ਉਹਨੇ ਹੀ ਕਰ ਜਾਣਾ, ਸੋਨੂ ਨੇ ਕਰ ਜਾਣਾ।
ਪਤਾ ਕਿਆ ਗੱਲ, ਉਹਨੇ ਹੀ ਕਰ ਜਾਣਾ ਤਾਂ ਉਹਦਾ ਪਾਪਾ ਤਾਂ ਢਿੱਲਾ।
ਉਹ ਥੋੜੇ ਉਲਝੇ ਵੇ ਤੇ ਉਹ।
ਹਾਂ। ਪੀਜੀਆਈ ਤਾਂ ਰਹੇ ਚਾਰ ਪੰਜ ਦਿਨ।
ਹਾਂ।
ਵੀਰ ਜੀ, ਰਿਕੁਐਸਟ ਹੈ, ਜਰੂਰ ਛੇਤੀ ਤੋਂ ਛੇਤੀ ਆ ਜਾਓ। ਬਹੁਤ ਬਰੀਕ ਜੀ ਐਂਡ ਤਿੱਖੀ ਜੀ ਸੂਲ ਵੱਜਦੀ ਹੈ ਜਿਹੜੀ ਉਹ।
ਆਵਾਜ਼ ਤਿੱਖੀ ਜੀ ਆ, ਟੀ।
ਟੀ ਹਟਦੀ ਨਹੀਂ, ਟੀ ਹੋਣੇ ਤੇ ਟੀ ਦੀ ਰਾਤ ਟੀ ਟੀ ਦੀ ਹੋਈ ਜਾਂਦੀ ਬੰਦੇ ਦੀ ਹੁੰਦੀ।
ਮੰਮੀ ਦਾ ਅੱਧਾ ਸਿਰ ਤਾਂ ਹੀ ਦੁਖਦਾ ਹੈ ਜੀ।
ਰਾਤ ਨੂੰ ਇਹੀ ਬਾਜੇ ਸੁਣੀ ਜਾਂਦੀ।
ਕਰਦਾ ਉਹਨੂੰ, ਕਰਾਉਂਦਾ ਠੀਕ ਆ। ਤੇ ਮੈਂ ਹੁਣ ਲਿਆਵਾਂ ਸਮਾਨ, ਮਿਲਦੇ ਆਂ ਜੀ ਤੁਹਾਨੂੰ ਅੱਗੇ ਜਾ ਕੇ।
ਮਨੀ ਆ ਗਿਆ।
ਜੱਸ ਵੀ ਆਇਆ ਹੋਇਆ।
ਜੱਸੂ, ਕਿੱਦਾਂ, ਕਾਇਮ ਆ?
ਹੋ ਗਈ ਕਹਿੰਦੇ ਕਮਾਲ। ਇੱਕ ਸਕੋਰ ਦੇ ਜਿਹੜੇ ਵਾਧੇ ਕਰ ਦਿੱਤੇ ਆ। ਜਾਂ ਫਿਰ ਇੰਡੀਆ ਮੁੰਡਾ ਕਦੇ ਖਾਨਾ ਵਾਲਾ ਬਾਲ ਪਾਉਣ ਦੀ ਫੇਰ ਕਦੇ ਤਿਆਰ ਬਰ ਤਿਆਰ ਹੈ।
ਇੱਧਰ ਸਾਡੇ ਕਹਿੰਦੇ ਰੋਜੀ ਸਾਹਿਬ ਵੀ ਦੁੱਧ ਛੱਡ ਕੇ ਬੈਠੇ ਹੋਏ ਆ। ਹੈਂ? ਨਾ ਨਾ, ਠੀਕ ਆ, ਠੀਕ ਆ, ਵਧੀਆ ਗੱਲ ਆ। ਤੂੰ ਪਿੱਛੇ ਨੂੰ ਹੋਈ ਜਾਂਦਾ।
ਮੈਂ ਵੀ ਆਇਆ ਕੰਮ ਛੱਡ।
ਬੇਨੀਵਾਲ ਤੇ ਜੱਸੀ ਮੁੰਡਾ ਕਹਿੰਦੇ ਸਾਹਮਣੇ ਕਰਨੀ ਕਰੇ ਤਿਆਰ ਔਰ ਤਿਆਰ ਹੈ ਕਹਿੰਦੇ ਖੇਡ ਗਰਾਊਂਡ ਅੰਦਰ।
ਇਹ ਲੈ ਭਾਈ।
ਆਓ ਮੁੜ ਗਈ ਵਿਕਟ। ਆਓ ਜੀ, ਜਲਦੀ ਦੇ ਨਾਲ ਅਗਲਾ ਬੱਲੇਬਾਜ਼ ਬਿਨਾਂ ਕਿਸੇ ਦੇਰੀ ਤੋਂ।
ਤੇ ਬਣਾਈ।
ਮੈਂ ਵੀ ਆਪਣੇ ਛੱਡ ਦੇਣਾ ਪੱਠਾ।
ਪੱਠਾ ਛੋਟਾ ਜਿਹਾ। ਹਾਂ ਨਾ, ਨਿਆਣਿਆਂ ਦੀਆਂ ਵੀ ਆ।
ਛੋਟੇ ਛੋਟੇ ਨਿਆਣੇ ਖੜਾ ਦੂੰਗੇ ਲਾਈਨ ਚ, ਪਿੰਡ ਪੁੰਡ ਵਾਲਿਆਂ ਨੂੰ ਕਿਹਾ ਉੱਥੇ।
ਆਹੋ, ਇਹ ਵੀ ਗੱਲ ਆ, ਠੀਕ ਨੀ?
ਪਿਛਲੀ ਵਾਰੀ ਹੋਏ ਤੇ ਨਿੱਕੇ ਨਿੱਕੇ ਨਿਆਣੇ, ਪਿਛਲੀ ਵਾਰ ਨਹੀਂ ਖੜੇ ਤੇ?
ਆ ਛੋਟੇ ਛੋਟੇ ਜਿੱਦਾਂ ਹੁਣ ਜਿਹੜੇ ਜਮਾਂ ਹੀ ਛੋਟੇ, ਉਹਨਾਂ ਦੀ ਲਹਿਦੀ ਹੋਣੀ ਚਾਹੀਦੀ।
ਉਹ ਲੱਗੇ ਕਰਾਈ
ਕਹਿੰਦੇ 1100 ਵੀ ਹੋਣਾ ਹੈ।
ਹਾਂ।
ਦੇਖੀ ਤੂੰ ਇੱਥੇ ਹੁਣ ਆ ਕੇ
ਰਿਕਾਰਡ ਤੋੜੇ ਵਾਲੇ, ਫੂਲ ਵਾਲੇ, ਖਿੱਚ ਲੋਨੇ ਵਾਲੇ ਮੁੰਡੇ ਮਾਲਪੁਰੀ ਕਦੇ ਆਏ ਹੋਏ ਐ। ਪਰ ਸਾਹਮਣੇ ਪੈਂਦੀਆਂ ਬਾਲਾਂ।
ਅੰਦਰ ਕਰਨਾ ਉਹਨਾਂ ਨੇ।
ਵਾਈਡ ਬਾਲ।
ਲਓ ਜੀ, ਫੂਲ ਪਿੰਡ ਦੀ ਟੀਮ ਕਹਿੰਦੇ ਹੋ ਗਈ ਰੈਡੀ।
ਓਵਰ ਸਮਾਪਤ। ਹਾਂ। ਹਾਂਜੀ ਪੰਡਤ ਜੀ, ਦੋ ਲਿਖ।
ਹਾਂ ਮੈਕਸੀ।
ਕੱਲ੍ਹ ਇਹਨੇ ਬਹੁਤ ਵੱਡੇ ਦੀ ਉਹ ਬਣਾ ਹਾਂ, ਕੱਲ੍ਹ ਬੈਟਿੰਗ ਕਰੀ, ਨਜ਼ਾਰਾ ਲਿੱਤਾ।
ਪੱਕੀ ਗੱਲ? ਕੱਲ੍ਹ ਮੇਤੇ ਨਹੀਂ ਯਾਰ ਆ ਹੋਇਆ।
ਕੱਲ੍ਹ ਮਿਸ ਕਰਿਆ ਤੈਂ।
ਹਾਂ।
ਆਉਣਾ ਚਾਹੀਦਾ ਤੈਨੂੰ ਕੱਲ੍ਹ।
ਕੱਲ੍ਹ ਦੇ ਕਹਿੰਦੇ ਆ, ਕੱਲ੍ਹ ਇੱਕ ਦੋ ਬੰਦਿਆਂ ਦੇ ਕਹਿੰਦੇ ਗੋਡੇ ਜੇ ਵੀ ਦੁਖਦੇ ਆ।
ਗੋਡੇ ਵਿਚਾਰੇ ਦੁਖਦੇ, ਲੱਤਾਂ ਬਾਹਾਂ।
ਗੱਲ ਜੀ, ਅਗਲੀ ਟੀਮ ਤਿਆਰੀ।
ਗੋਡੇ ਮੇਰੇ ਤਾਂ ਸਗਨ ਦੁਖਣੇ ਆ।
ਮਾਲਪੁਰ ਤੇ ਨਾਲ ਫੂਲ ਖੁਰਦ ਦੀ ਟੀਮ ਕਦੇ ਖੇਡੂਗੀ, ਨਗਰ ਦੀ ਟੀਮ।
ਹਾਂ।
ਹਰ ਵਾਰੀ ਕਦੇ ਖੇਡੂਗੀ।
ਇੱਧਰ ਸਾਡੇ ਪ੍ਰਧਾਨ ਸਾਹਿਬ ਬੈਠੇ ਪਰਚੀਆਂ ਲੈ ਕੇ ਹੱਥ 'ਚ।
ਸਨੀ ਆ ਗਿਆ, ਸਨੀ ਆ ਗਿਆ, ਮੋਟੇ ਨੇ ਕਦੇ ਬਾਲਾਂ ਪਾਉਣੀਆਂ ਹੈ। ਪਰ ਕੱਲ੍ਹ ਕਦੇ ਹੱਲਾ ਗੁੱਲਾ ਕਰਾਇਆ।
ਲਓ ਜੀ, ਆਹ ਇਨਾਮ ਭਾਈ।
ਹੱਲਾ ਗੁੱਲਾ ਕੱਲੇ।
ਆ ਪਹਿਲਾ ਇਨਾਮ ਆ।
ਵੱਡੀਆਂ ਵਿਕਟਾਂ ਬੜੀਆਂ ਤੇ ਪਾਰੀ ਸੰਭਾਲੀ ਹੈ।
ਦੂਜਾ, ਤੀਜਾ।
ਪਰ ਸਾਹਮਣੇ ਚਾਰ।
ਹਾਂ, ਸਾਤੇ।
ਸਕੋਰ ਦੇ ਵਾਧੇ ਹੋ ਗਏ।
ਔਜਲਾ ਸਾਹਿਬ, ਹਨੇਰੀ ਲਿਆਣੀ ਅੱਜ।
ਆਹ ਜਿਹੜੀ ਕਦੇ ਵਾਧੇ ਹੋ ਗਿਆ ਹੈ। ਸਨੀ ਮੁੰਡੇ ਦੇ ਕਦੇ ਬਾਲਾਂ ਪੈਂਦੀ ਹੈ, ਫਤਿਹਪੁਰ ਸਿਆਲ ਵਾਲਾ ਹੈ।
ਹਾਂ।
ਬਾਲਾਂ ਪਾਉਣ ਲਈ ਕਦੇ ਤਿਆਰ ਬਰ ਤਿਆਰ ਹੈ, ਪਰ ਘਨੌਲੀ ਵਾਲੇ ਮੁੰਡੇ
ਇੰਦਰਜੀਤ, ਤੇਰੇ ਪਰ ਲੱਗ ਗਈ ਸ਼ਰਤ।
ਜ਼ਿਆਦਾ ਖਾ ਗਿਆ।
ਜੇ ਕਹਿੰਦਾ ਤਿੰਨ ਛੱਕੇ ਲਾ ਤੇ ਲਗਾਤਾਰ ਹੈਟ੍ਰਿਕ, 500 ਰੁਪਇਆ ਸੋਨੀ ਦਊਗਾ।
ਜੇ ਇਹ ਤਿੰਨ ਛੱਕੇ ਲਗਾਤਾਰ ਲਾਉਂਦਾ ਬੈਟਿੰਗ ਨੂੰ, 1100 ਰੁਪਇਆ।
ਲੈ ਹੋਰ ਚੱਕ, ਤੇਰੀ ਬੋਲੀ ਤਾਂ ਵਧੀਆ ਹੋ ਜਾਂਦੀ ਆ ਯਾਰ।
ਰੋਕਦਾ ਏ।
ਵੀਡੀਓ ਬਣ ਗਈ, ਗਰੁੱਪ 'ਚ ਪੈ ਜਾਣੀ ਆ।
ਜੇ ਇਹਨੇ ਤਿੰਨ ਛੱਕੇ ਖਾ ਲਏ, ਤਾਂ ਉਲਟਾ 2200 ਦਊਂਗਾ ਇਹ।
ਹਾਂ।
ਵੀਡੀਓ ਬਣ ਗਈ।
ਇਹਦਾ ਕੰਮ ਔਖਾ।
ਬਾਹਲਾ ਔਖਾ ਹੈ। ਆਓ ਸਾਰੇ ਸਨੀ ਨੇ ਕਿਤੇ ਬਾਲਾਂ ਪੈਂਦੀਆਂ ਹੈ।
ਲਓ ਜੀ ਬਾਈ।
ਅਗਲੀਆਂ ਟੀਮਾਂ।
ਹਾਂ ਤੇ ਅਗਲਾ ਮੈਚ ਆਪਣਾ।
ਹਾਂਜੀ, ਮਾਨਪੁਰੀ ਕੀ ਕਰਨਾ ਵੀਰੇ? ਨਬੂ।
ਹੈਲੋ। ਅਗਲਾ ਮੈਚ ਆਪਣਾ ਕਿਹਦੇ ਨਾਲ ਆ?
ਮਾਦਪੁਰ।
ਮਾਦਪੁਰ ਨਾਲ, ਹਾਂ।
ਮੋਟਾ ਕਹਿੰਦਾ ਮੈਂ ਕਹਿੰਦਾ ਪਿੱਛੇ ਰਹਾਂ ਤੇ ਜਾਫਰ ਨੇ 400-400 ਦੇ ਜੇਤੂ ਤੇ ਅਸੀਂ ਕਹਿੰਦੇ ਪਿੱਛੇ ਰਹੀਏ ਤੇ ਮੋਟਾ ਕਰ ਸਿਰੇ ਦੇ ਬਾਲਾਂ ਪਾ ਗਿਆ ਹੈ। ਇੱਕ ਵੱਡੀ ਵਿਕਟ ਕਰੇ ਗੋਲ ਦਿੱਤੀ ਆ। ਸਾਲੀ ਕਿੰਨੀਆਂ ਬਾਲਾਂ ਰਹਿ ਗਈਆਂ? ਦੋ। ਦੋ ਬਾਲਾਂ ਜਿਹੜੀਆਂ ਬਾਕੀ ਹੈ। ਪਰ ਸਾਹਮਣੇ ਵੀ ਮੁੰਡਾ ਸਨੀ ਆ ਗਿਆ ਤੇ ਬਾਲਾਂ ਵੀ ਕਰੇ ਸਨੀ। ਆ ਜਾਓ, ਪੈਸੇ ਲੈ ਜਾਓ ਆਪਣੇ, ਇਨਾਮ ਦੀ ਆਪਾਂ ਦੇਵਾਂਗੇ। ਹਾਂ, ਘਨੌਲੀ ਵਾਲੀ ਟੀਮ ਸੱਤਵਾਂ ਇਨਾਮ ਘਨੌਲੀ ਟੀਮ ਜ਼ਰੂਰ ਲੈ ਜੇ ਜੀ ਆ ਕੇ ਆਪਣੇ। ਕਿਆ ਬਾਤ ਹੈ, ਕਿਆ ਕੀ ਸੈਮੀ ਚ ਪ੍ਰਵੇਸ਼ ਫਤਿਹਪੁਰ ਸਿਆਲ ਦੀ ਟੀਮ।
ਲਓ ਜੀ ਬਾਈ, ਆ ਗਏ ਮਾਦਪੁਰ ਦੀ ਟੀਮ। ਇੱਧਰ ਸਾਡੇ ਵਾਲੇ ਵੀ ਰੈਡੀ ਖੜੇ ਆ। ਹੈਂ, ਮੇਰੀ ਗੱਲ ਸੁਣ ਲਓ, ਹਾਂ ਇੱਜ਼ਤ ਰੱਖਣੀ ਆ ਪਿੰਡ ਦੀ।
ਆਜੋ ਜੀ।
ਤਿਆਰੀ ਪੂਰੀ ਆ।
ਤਿਆਰੀ ਪੂਰੀ ਆ, ਫੇਰ ਠੀਕ ਆ।
ਗੇਮ ਆ, ਗੇਮ ਪਰ ਡਿਪੈਂਡ ਆ।
ਨਹੀਂ ਆਹੋ, ਚਲੋ ਹਾਰ ਜਿੱਤ ਤਾਂ ਬਣੀ ਵੀ ਉਹ ਆ, ਇਹਦਾ ਚਲੋ ਮਖੌਲ ਕਰਦੇ ਆ। ਬਾਕੀ ਭਾਈ ਜਿਹਦੇ ਪੱਟਾਂ ਮਾ ਜ਼ੋਰ ਹੋਇਆ ਉਹਨੇ ਲੈ ਜਾਣਾ ਮੈਚ, ਠੀਕ ਨਹੀਂ?
ਗਏ ਮੁੰਡੇ ਯਾਰ ਸ਼ਾਬਾਸ਼।
ਲਓ ਭਾਈ,
ਸ਼ਾਬਾਸ਼।
ਤੁਰ ਪਈ ਟੀਮ ਸਾਡੀ ਵੀ। ਤੇ ਲੱਗਿਆ ਜੀ ਹੁਣ ਮੈਚ ਸ਼ੁਰੂ ਹੋਣ ਪਿੰਡ ਦਾ।
ਬਲੈਕ ਘਨੌਲੀ ਵਾਲੇ ਬੁਲਾਏ ਵੀਰੇ, ਘਨੌਲੀ ਵਾਲੇ ਆ ਗਏ। ਕਿੰਨੇ ਆਏ?
ਘਨੌਲੀ ਦੀ ਟੀਮ ਆਓ ਜੀ ਵੀਰ ਜੀ, ਨਾਮ ਪ੍ਰਾਪਤ ਕਰੋ। ਘਨੌਲੀ ਦੀ ਟੀਮ। ਹਾਂ, ਇੱਕ ਇਹਦੀ ਆ ਜੀ, ਦੋ ਜਾਫਰ ਦੀ, ਇੱਕ ਹਸਨੀ ਦੀ। ਦੋ ਤੇਰੀਆਂ, ਹਾਂ, ਦੋ ਕਰਨ ਦੀ ਆ, ਦੋ ਜਾਫਰ ਦੀਆਂ, ਇੱਕ ਤੇਰੀ। ਠੀਕ ਹੈ ਜੀ, ਆ ਪੈਸੇ ਲਓ ਮੁੰਡਿਓ।
ਸਾਰੇ ਹੀ ਫੜਾ ਦਿਓ, ਇੱਕ ਮੈਨੂੰ ਹੀ ਫੜਾ ਦਿਓ ਸਾਰੇ।
ਹਾਂ, ਨਹੀਂ ਫਿਰ ਮੈਨੂੰ ਸੰਭਾਲ ਦਿਓ, ਮੈਂ ਸਾਂਭ ਲੈਣੇ ਸਾਰੇ।
ਆ ਠੀਕ ਆ ਬਾਈ ਤੇਰੀ ਗੱਲ।
ਹਾਂ ਜੀ, ਅਗਲੇ ਮੈਚ ਵਾਲੀ ਸਾਂਝ ਸਾਡਾ ਵੀਰ ਰਵੀ ਕਨੇ ਅਮਰਾਲੇ ਵਾਲਾ ਕਰੇ ਕਰੂਗਾ। ਔਰ ਵਧੀਆ ਬੁਲਾਰਾ ਹੈ ਰਵੀ ਅਮਰਾਲੇ ਵਾਲਾ, ਜ਼ਿੰਦਗੀ ਦਾ ਪਰਮ ਪਿਆਰਾ ਮਿੱਤਰ ਹੈ, ਹਰ ਸਮੇਂ ਦੇ ਨਾਲ। ਮੇਰੇ ਹੁਣ ਤਿੰਨ ਦੂਜੀ ਤੀਜੀ ਲੱਗਾ ਕਹਿਣ ਜੱਸੀ ਘਨੌਲੀ ਵਾਲਾ ਵੀਰ ਜਿੱਥੇ ਵਾਸ ਹੁੰਦਾ ਵੀਰ ਜੀ ਆ ਜਾਓ, ਨਾਮ ਆਪਣਾ ਪ੍ਰਾਪਤ ਕਰ ਲਓ।
ਕਾਲੇ ਰੰਗ ਦੀ ਡੱਬੀ ਹੋਣੀ, ਉਹ ਟਿਊਬ ਚ ਆਉਂਦੀ ਆ, ਉਹ ਆਉਂਦੀ ਆ, ਆਉਂਦੀ ਆ। 100 ਰੁਪਏ ਲੱਗਣਾ।
ਕਾਹਦੇ ਪਰ ਲੱਗਣਾ 100 ਰੁਪਈਆ ਤੇਰਾ?
ਯਾਰ ਮੁੱਛ ਮਰੋੜ ਮੰਗਾਉਂਦਾ ਬੰਦਾ, ਕਹਿੰਦਾ ਮੁੱਛ ਮਰੋੜ
ਬਿੰਦੇ ਤੇ ਪੁੱਛ ਲਓ, ਬਿੰਦਾ ਸਰ ਨਹੀਂ
ਮੁੱਛ ਉਹ ਜੱਸੇ ਯਾਰ, ਇੱਕ ਵਾਰ ਖੰਨੇ ਵਾਲਿਆਂ ਕੋਲ ਜਾ ਕੇ ਆ ਤੂੰ, ਮੇਰੀ ਮੰਨ।
ਚਾਹੀਦਾ ਹੈ ਜਾ
ਖੰਨੇ ਵਾਲਿਆਂ ਕੋ ਜਾ ਕੇ ਕਿਆ ਕਰੂੰਗਾ, ਹੈ ਤਾਂ ਦੋ ਦਾਣੇ ਹੀ ਆ।
ਹੈ ਜਾ ਆ। ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕਰੋ।
ਘਨੌਲੀ ਟੀਮ ਆ ਗਈ ਸਤਿ ਸ੍ਰੀ ਅਕਾਲ।
ਓ ਬੱਲੇ ਪੁੱਤ, ਕਿਆ ਹਾਲ ਆ?
ਖੰਨੇ ਵਾਲਿਆਂ ਨੂੰ ਨਹੀਂ ਆਉਣਾ।
ਠੀਕ ਆ? ਤੇਰਾ ਵੀਰਾ ਠੀਕ ਆ ਛੋਟਾ ਜਿਹਾ?
ਭੱਜਣਾ ਅੱਜ।
ਤੇਰੇ ਡੈਡੀ ਨੇ ਸਾਨੂੰ ਪਾਰਟੀ ਨਹੀਂ ਦਿੱਤੀ, ਦੇਖ ਲੈ ਵੀਰੇ ਦੀ।
ਪਾਰਟੀ ਕਰ ਦਾਂਗੇ ਯਾਰ, ਗੱਲ ਆ ਕੋਈ। ਪਾਰਟੀ ਲੈਣੇ ਵਾਲਾ ਮਾਲ ਜਿੱਦਣ ਦੇਣੀ ਦੀ ਪਾਰਟੀ ਤੋਂ ਤਾਂ ਲੰਘੇ ਗਿਆ।
ਚਾਹ ਦੇ ਬਾਰੀ ਕਿਹੜਾ?
ਚਾਹ ਦਾ ਵੈਰੀ ਹਰਵਿੰਦਰ।
ਅੱਜ ਤਾਂ ਕਟਾਈ ਹੋਈ ਆ ਕਹਿੰਦਾ।
ਲਓ ਸਾਹਮਣੇ ਬਹੁਤ ਤਕੜਾ ਕਰੇ ਮੁਕਾਬਲਾ ਸ਼ੁਰੂ ਹੋਣ ਲੱਗਾ ਮੇਰੇ ਵੀਰੋ।
ਉਹ ਭੈਣ ਦਾ ਚਾਹ ਦਾ ਬੈਰੀ ਹੈ।
ਕਦੇ ਮੇਰੇ ਚੰਗੀ ਨਾ ਯਾਰ ਕਦੇ ਮਾਦਪੁਰ ਦੀ ਧਰਤੀ ਦਾ ਪਹਿਲੇ ਵੱਡੀ ਸ਼ੁਰੂਆਤ ਦੀ ਬੇਸਲ ਵੱਜੀ ਗੂੰਜਦਾ ਹੁਕਮ ਹੋਇਆ। ਜਿਹੜੇ ਸੂਰਮੇ ਮਰਦ ਦਲੇਰ ਦੀਆਂ ਸਭ ਨਿਕਲੇ ਸਰਦਾਰਾਂ ਦੇ ਕਰਕੇ ਸ਼ਹਿਰ ਬਣ ਗਏ, ਜਿਵੇਂ ਦਿਲ ਨਿਕਲਦਾ ਸ਼ੇਰ ਦੀਆਂ। ਲਾਖੇ ਮਰਾਣੇ ਗਏ ਸਰਦਾਰ ਮਾਈਆ ਮੇਰੇ ਵੀਰੋ ਸਾਹਮਣਾ ਕਰ ਰਿਹਾ। ਆਓ ਕਿਹੜੇ ਮੇਰੇ ਵੀਰੋ ਦਸਵੇਂ ਪਾਤਸ਼ਾਹ ਦੀ ਦਿੱਤੀ ਹੋਈ ਸਿੱਖੀ ਕੇਸ ਸਾਧਿਆਂ ਮਾਈਆਂ ਦੇ ਇਹ ਜੱਗੀ ਪਹਿਲੀ ਵਾਰ
ਓ ਵਾਹ ਵੀ ਵਾਹ।
ਉਹ ਉੱਥੇ ਪਿੱਛੇ ਜਾ ਕੇ ਬਣਾ, ਪਿੱਛੇ ਜਾ ਕੇ ਨੇੜੇ।
ਆਓ ਸਰਾ, ਮੇਰੇ ਵੀਰੋ, ਚਾਰ ਦੇ ਕਿਤੇ ਵਾਧੇ ਕਰ ਦਿੱਤੇ ਹੈ। ਪਹਿਲੀ ਵਾਰ ਤੇ ਸਰਾ, ਅਗਲੀ ਬਾਲ ਮੁੰਡਾ ਕਰੇ ਚੰਨੀ ਪਾਉਣ ਲਈ ਤਿਆਰ ਹੈ।
ਲਓ ਜੀ ਬਾਈ, ਬਣ ਗਏ ਅੱਜ ਚੌਲ ਬਾਸਮਤੀ ਰਾਈਸ।
ਟੱਕਰ ਜਿਹੜੀ ਕਿਤੇ ਸਿਰੇ ਦੀ ਹੋਣੀ ਹੈ।
ਹੈਂ? ਬਣਾਤੀ ਬਾਈ ਨੇ ਗੱਲਬਾਤ।
ਘੇਰਾ ਖੁੱਲ੍ਹ ਗਿਆ ਹੁਣ, ਘੇਰਾ ਖੁੱਲ੍ਹ ਗਿਆ।
ਓ ਫੇਰ ਬਾਈ, ਬੁਲਾ ਸਤਿ ਸ੍ਰੀ ਅਕਾਲ।
ਜਿਹੜੇ ਕਿ 13 ਬਾਲਾਂ ਤੇ ਦੋ ਓਵਰ ਲੱਗੇ।
ਹੋਰ ਫੇਰ ਕਾਇਮ ਆ?
ਮੁੰਡੇ ਕਿਤੇ ਸਰਾ ਕਰ ਰਹੇ ਨੇ ਵੀਰੋ।
ਹਾਂ ਸੋਨੂ।
ਕਿਤੇ ਖਿਡਾਰੀ ਫੇਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੁੰਡਾ ਕਿਤੇ ਮਾਧਪੁਰੀਆ।
ਅੱਜ ਫੇਰ ਕਾਹਦੀ ਕਾਹਦੀ ਸਬਜ਼ੀ ਆ?
ਵੱਖਰੇ। ਇਹ ਕਿਤੇ ਕ੍ਰਿਕਟ ਦਾ ਸਮੇਂ ਤੋਂ ਕਿਤੇ।
ਮਟਰ ਪਨੀਰ। ਇੱਕ ਤਾਂ ਕਮੈਂਟਰੀ ਵਾਲਾ ਨਹੀਂ ਕੋਈ ਸੁਣਨ ਦਿੰਦਾ ਭਰਾਵਾ।
ਔਜਲਾ ਸਾਹਿਬ, ਮੈਸੀ ਜੀ, ਰੂਲ ਸਾਰੇ।
ਲਓ ਜੀ, ਆਹ ਆ ਗਈ ਦਾਲ।
ਬਾਹਰ ਆਉਣਾ ਪੈਣਾ ਭਾਜੀ ਇੱਕ ਬੰਦੇ ਨੂੰ।
ਆਹ ਆ ਗਿਆ ਆਪਣਾ ਮਟਰ ਪਨੀਰ।
ਰੂਲ ਸਾਰੇ ਲਈ ਇੱਕੋ ਆ ਜੀ। ਬਾਹਰ ਆਉਣਾ ਪੈਣਾ।
ਕਿਆ ਬਾਤ ਹੈ।
ਸਾਹਮਣੇ ਕਿੰਨੇ ਮੇਰੇ ਨੂੰ ਹਰਿੰਦਰ ਨਾਇਰ।
ਇੱਧਰ ਆ ਗਏ ਚੌਲ।
ਓਏ ਹਰਿੰਦਰਾ।
ਚਾਹ ਆ ਗਈ।
ਆਹ ਬਾਲ ਤੇ ਛੱਕਾ ਓਏ ਕਿਤੇ ਚਾਹੀਦਾ, ਪਰ ਕਿਤੇ ਮੇਰੇ ਨੂੰ ਸਿਰੇ ਸਿਰੇ ਦੀ ਬਾਲ।
ਓਕੇ ਆ ਰਿਪੋਰਟ ਸਾਰੀ।
ਕਿਤੇ ਪੈ ਰਹੀਆਂ ਮੇਰੇ ਕੋਲ, ਪੈ ਰਹੀਆਂ ਦੋ ਬਾਲਾਂ ਤੇ ਦੋ ਹਿੱਟ ਆਈਆਂ। ਉਹ ਤੋਂ ਬਾਅਦ ਆਹ ਦੇਖ ਲਓ ਵੀ 11 ਬਾਲਾਂ ਪਈਆਂ ਤੇ 11 ਬਾਲਾਂ ਦੇ ਵਿੱਚ ਬੜੀਆਂ ਚੰਗੀਆਂ ਕਿਤੇ ਬਾਲਾਂ ਪਾਈਆਂ ਮੁੰਡਿਆਂ ਨੇ, ਪਰ ਕਿਤੇ ਮੈਚ ਲਈ ਵੀ ਸੇਵਕਾ ਫਸਿਆ ਪਿਆ, ਖੰਡਾ ਖੜਕਿਆ ਹੋਇਆ। ਆਓ ਸਾਹਮਣੇ ਕਿਤੇ ਅਗਲੀ ਬਾਲ, ਇੱਕੋ ਰਨ ਜਿਹੜਾ ਕਿਤੇ ਮੁੰਡੇ ਨੇ ਫੇਰ ਜੋੜ ਦਿੱਤਾ, ਇੱਕੋ ਰਨ ਜਿਹੜਾ ਕਿਤੇ ਮੁੰਡੇ ਨੇ ਫੇਰ ਜੋੜ ਦਿੱਤਾ ਮੇਰੇ ਵੀਰੋ।
ਗੁਰਿੰਦਰ ਬਾਈ, ਹੁਣ ਆਪਾਂ ਨੂੰ ਇੱਕ ਪਤੀਲਾ ਚਾਹੀਦਾ ਹਨਾ?
ਇੱਕ ਪਤੀਲਾ, ਖੌਂਚਾ ਲੈ ਜਾਣਾ ਇੱਕ।
ਇੱਕ ਖੌਂਚਾ। ਪਤੀਲਾ ਫੇਰ ਕਿਹੜਾ ਲੈ ਕੇ ਜਾਵਾਂਗੇ ਹੁਣ ਆਪਾਂ? ਆਹੀ ਲੈ ਜਾਈਏ, ਆਹ ਵਿਹਲਾ ਹੋਏ ਗਿਆ ਹੁਣ।
ਆਹੀ ਲੈ ਜਾਓ, ਰੇਹੜੀ ਚਾਹੀਦੀ ਫਿਰ।
ਥੱਲਾ ਹਲਕਾ? ਚੱਲ ਗੁਰਦੁਆਰੇ ਤੇ ਕੱਢ ਲੈਂਦੇ।
ਆਹੀ ਲੈ ਜਾਓ ਯਾਰ, ਇੰਨਾ ਬੜਾ ਪਤੀਲਾ ਨਾਲੇ ਇਹ। ਹਲਕਾ ਹੈ, ਥੱਲਾ ਹਲਕਾ ਹੈ।
ਥੱਲਾ ਹਲਕਾ ਬਾਈ ਕਹਿੰਦਾ।
ਇੱਥੇ ਪਿਆ ਬਾਈ ਪਤੀਲਾ ਕੋਈ? ਦੋ ਪਤੀਲੇ ਪਏ ਨਾ ਕੋਲ।
ਚੱਲ ਗੁਰਦੁਆਰਾ ਸਾਹਿਬ ਤੇ ਲੈ ਜਾਂਦੇ ਨਹੀਂ।
ਲਓ ਸਾਹਮਣੇ ਕਿਤੇ ਅਗਲੀ ਬਾਲ ਪਾਉਣ ਲਈ ਮੁੰਡਾ ਕਿਤੇ ਮੇਰੇ ਮਿੱਤਰੋ ਫੇਰ ਜਿਹੜਾ ਕਹਿੰਦੇ ਤਿਆਰ ਚੰਨੀ ਪੰਡਤ।
ਆ ਹੈਗਾ ਪਤੀਲਾ।
ਬੱਲੇ ਪੰਡਤ।
ਉਹ ਭਾਂਡੇ ਧੋਣੇ ਵਾਲਾ ਲੈ ਜਾਂਦੇ ਆ ਬਾਈ, ਉੱਥੇ ਭਾਅ ਰੱਖ ਦੇਣਾ।
ਥੋੜਾ ਜਦੋਂ ਧਾਗਾ ਖੜਾ ਤੇ ਛੱਕੇ ਲੱਗਣੇ ਆਏ, ਸਵਾਦ ਲੋਕਾਂ ਨੂੰ ਆਉਣਾ। ਲਓ ਗੱਭਰੂ ਕਿਤੇ ਅਗਲੀ ਬਾਲ, ਮੁੰਡਾ ਕਿਤੇ ਚੰਨੀ, ਓਏ ਮਾਧਪੁਰੀਆ, ਜਿਹੜਾ ਕਿਤੇ ਤਿਆਰ ਬਰ ਤਿਆਰ। ਮਾਧਪੁਰ ਦੋ ਪਿੰਡ ਆ, ਇੱਕ ਕਿੰਨੇ ਮੇਰੇ ਨੂੰ ਸਮਰਾਲੇ ਤਹਿਸੀਲ ਦਾ, ਇੱਕ ਆਹ ਪਿੰਡ ਕਿਤੇ ਰੋਪੜ।
ਇੱਧਰ ਤਿਆਰ ਹੋ ਰਿਹਾ ਪ੍ਰਸ਼ਾਦਾ ਗੁਰਦੁਆਰਾ ਸਾਹਿਬ 'ਚ। ਬਲ ਗਈ? ਕੱਪੜਾ ਕਿਹੜਾ ਚੱਕੀਏ ਹੁਣ? ਕੱਪੜਾ ਹੁਣ ਆ ਕੱਪੜਾ ਯਾਰ। ਕੱਪੜਾ ਤਾਂ ਬਾਈ ਕੋਈ ਦਿਖਦਾ ਨਹੀਂ।